ਸੋ ਖਾਮੀਆਂ ਉਹਨਾਂ ਨੂੰ ਬੜੀਆਂ ਆ ਰਹੀਆਂ ਸੀ।
ਦੇ ਵਿੱਚ ਇੱਕ ਵਾਰੀ ਵੀ ਜਿਹੜੇ ਸਾਨੂੰ ਉਹ ਮੋਬਾਈਲ ਨਹੀਂ ਮਿਲੇ।
ਮੈਡਮ, ਤੁਸੀਂ ਡੀਸੀ ਆਫਿਸ ਵੀ ਗਏ ਸੀ?
ਆ ਪਰ ਹਾਲੇ ਤੱਕ ਵੀ ਸਾਨੂੰ ਨਾ ਮੋਬਾਈਲ, ਦੋ ਸਾਲਾਂ ਦੇ ਵਿੱਚ ਦੋ ਮੋਬਾਈਲ ਤਾਂ ਛੱਡੋ, ਸਾਨੂੰ ਇੱਕ ਵਾਰੀ ਵੀ ਜਿਹੜਾ ਫੋਨ ਨਹੀਂ ਮਿਲੇ। ਅਸੀਂ ਆਪਣੇ ਪਰਸਨਲ ਫੋਨਾਂ ਤੇ ਆਪਣਾ ਪਰਸਨਲ ਡਾਟਾ ਯੂਜ਼ ਕਰਕੇ, ਜਿੰਨਾ ਸਰਕਾਰ ਵੱਲੋਂ ਡਾਟਾ ਦਿੱਤਾ ਜਾਂਦਾ, ਉਹਨੇ ਡਾਟੇ ਦੇ ਵਿੱਚ ਜਿਹੜਾ ਉਹ ਸਾਡਾ ਉਸ ਐਪ ਦੇ ਉੱਪਰ ਕੰਮ ਨਹੀਂ ਹੁੰਦਾ, ਤੇ ਅਸੀਂ ਉਹ ਜਿਹੜਾ ਸਾਰਾ ਆਪਣਾ ਪਰਸਨਲ ਫੋਨ ਯੂਜ਼ ਕਰਕੇ, ਆਪਣਾ ਪਰਸਨਲ ਡਾਟਾ ਯੂਜ਼ ਕਰਕੇ ਜਿਹੜਾ ਉਹ ਕੰਮ ਕਰਦੇ ਆ। ਤੇ ਉਹਦੇ ਵਿੱਚ ਜਿਹੜੀ ਹੈ ਇੱਕ ਫੋਟੋ ਕੈਪਚਰਿੰਗ ਬੈਨੀਫਿਸ਼ਰੀ ਦੀ ਤੇ ਨਾਲੇ ਮੋਬਾਈਲ ਜਿਹੜੇ ਵੈਰੀਫਾਈ ਕਰਨ ਨੂੰ ਲਾਭਪਾਤਰੀਆਂ ਦੇ ਵੀ, ਸਾਡੀ ਅੱਜ ਦੀ ਇਹ ਮੰਗ ਹੈ ਵੀ ਜਦੋਂ ਤੱਕ ਸਾਨੂੰ ਮੋਬਾਈਲ, ਸਰਕਾਰੀ ਸਿਮ ਜਾਂ ਜਿਹੜੇ ਆ ਉਹ ਟੈਬਲੇਟ ਨਹੀਂ ਦਿੱਤੇ ਜਾਣਗੇ, ਉਦੋਂ ਤੱਕ ਜਿਹੜਾ ਵੀ ਜਿੰਨੇ ਵੀ ਅਸੀਂ ਕੰਮ ਗਣਾਏ ਨੇ, ਉਹਨਾਂ ਸਾਰਿਆਂ ਦਾ ਅਸੀਂ ਜਿਹੜਾ ਬਾਈਕਾਟ ਕਰਦੇ ਹਾਂ।
ਮੈਡਮ, ਇਸ ਤੋਂ ਪਹਿਲਾਂ ਵੀ ਤੁਸੀਂ ਡੀਸੀ ਦਫ਼ਤਰ ਵੀ ਉਦੋਂ ਵੀ ਕੀਤਾ ਸੀਗਾ ਪ੍ਰੋਟੈਸਟ, ਉਸ ਉਸ ਦੌਰਾਨ ਤੁਹਾਡਾ ਹੱਲ ਨਹੀਂ ਸੀ ਹੋਇਆ ਸੀਗਾ?
ਸਰ ਹਾਂਜੀ, ਪਿਛਲੇ ਦਿਨਾਂ ਦੌਰਾਨ ਅਸੀਂ ਜਿਹੜਾ ਆ ਉਹ ਡੀਸੀ ਦਫ਼ਤਰ ਜਿਹੜਾ ਧਰਨਾ ਦਿੱਤਾ ਸੀ, ਉਹ ਫੀਡ ਦੇ ਰਿਗਾਰਡਿੰਗ ਸੀਗਾ, ਕਿਉਂਕਿ ਉਹਨਾਂ ਦਿਨਾਂ ਦੇ ਵਿੱਚ ਜਿਹੜੀ ਫੀਡ ਦੇ ਹਾਲਾਤ ਸੀਗੇ ਉਹ ਬਹੁਤ ਹੀ ਜ਼ਿਆਦਾ ਮਾੜੇ ਸੀਗੇ, ਤੇ ਫੀਡ ਦੇ ਹਾਲਾਤ ਅੱਜ ਵੀ ਉਦਾਂ ਦੇ। ਚਲੋ ਫੀਡ ਦੇ ਵਿੱਚ ਕੁਝ ਥੋੜਾ ਬਹੁਤ ਸੁਧਾਰ ਤਾਂ ਹੋਇਆ ਹੈ, ਪਰ ਜਿਹੜੀ ਫੀਡ ਆ ਉਹ ਲਾਭਪਾਤਰੀਆਂ ਦੇ ਅਕੋਰਡਿੰਗ ਨਹੀਂ ਆਉਂਦੀ, ਜਾਂ ਤਾਂ ਬਿਲਕੁਲ ਬਹੁਤ ਜ਼ਿਆਦਾ ਮਾਤਰਾ 'ਚ ਆ ਜਾਂਦੀ ਆ ਵੀ ਜਿਹੜੀ ਐਕਸਪਾਇਰੀ ਜਿਹੜੀ ਡੇਟ ਆ ਉਹਦੀ ਸਿਰਫ ਤਿੰਨ ਮਹੀਨੇ ਤੋਂ ਵੱਧ ਜਿਹੜੀ ਉਹਦੀ ਐਕਸਪਾਇਰੀ ਡੇਟ ਨਹੀਂ ਹੁੰਦੀ, ਤੇ ਉਹ ਐਕਸਪਾਇਰੀ ਡੇਟ ਆਉਣ ਤੱਕ ਸਾਡੇ ਕੋਲ ਜਿਹੜੀ ਉਹ ਫੀਡ ਉਹ ਖਤਮ ਨਹੀਂ ਹੁੰਦੀ, ਜਾਂ ਤਾਂ ਕਿਸੇ ਵੇਲੇ ਦੋ ਦੋ ਤਿੰਨ ਤਿੰਨ ਮਹੀਨੇ ਫੀਡ ਨਹੀਂ ਆਉਂਦੀ, ਜੇ ਫੀਡ ਆਉਂਦੀ ਆ ਤਾਂ ਲੋੜ ਤੋਂ ਵੱਧ ਜਿਹੜੀ ਫੀਡ ਦਿੱਤੀ ਜਾਂਦੀ ਹੈ।
ਮੈਡਮ, ਕੁਝ ਖਾਣਾ ਵਗੈਰਾ ਵੀ ਜਦੋਂ ਬੱਚੇ ਕੁਝ ਆਉਂਦੇ ਨੇ ਜਿਹੜੇ ਆਂਗਣਵਾੜੀ ਦੇ ਵਿੱਚ, ਉਹਨਾਂ ਦੇ ਪੇਰੈਂਟਸ ਕਹਿੰਦੇ ਨੇ ਖਾਣਾ ਠੀਕ ਨਹੀਂ ਦਿੱਤਾ ਜਾਂਦਾ ਇਹਨਾਂ ਨੂੰ।
ਹਾਂਜੀ ਸਰ, ਇਹ ਅਸੀਂ ਇਹਦੇ ਬਾਰੇ ਵਿਭਾਗ ਦੇ ਅਧਿਕਾਰੀ ਨਾਲ ਬਹੁਤ ਵਾਰੀ ਗੱਲ ਹੋਈ ਹੈ, ਕਿਉਂਕਿ ਐਗਜ਼ਾਮਪਲ ਦੇ ਤੌਰ ਤੇ ਜੇ ਆਪਾਂ ਖਿਚੜੀ ਦੀ ਗੱਲ ਕਰੀਏ, ਜਿਹੜੀ ਖਿਚੜੀ ਆ, ਤੁਸੀਂ ਜੇ ਕਿਸੇ ਪਿੰਡ ਦੇ ਵਿੱਚ ਜੇ ਤੁਸੀਂ ਜਾਂਦੇ ਹੋ, ਤੁਸੀਂ ਤਾਂ ਚਲੋ ਸੋਸ਼ਲ ਮੀਡੀਆ ਸਾਰੇ ਪਾਸੇ ਜਾਂਦੇ ਹੋ, ਤੁਸੀਂ ਕਿਸੇ ਖਿਚੜੀ ਦਾ ਪੈਕੇਟ ਦੇਖੋ, ਉਹਦੇ ਵਿੱਚ ਨਾ ਟਾਵਾਂ ਟਾਵਾਂ ਸਿਰਫ ਦਾਲ ਦਾ ਦਾਣਾ ਆ, ਬਾਕੀ ਸਾਰਾ ਉਹ ਚੌਲਾਂ ਦੇ ਨਾਲ ਭਰਿਆ ਹੋਇਆ, ਤੇ ਉਹਦੇ ਵਿੱਚ ਪਾਮਲਨ ਆਇਲ ਯੂਜ਼ ਕੀਤਾ ਜਾਂਦਾ। ਜੇ ਪੇਰੈਂਟਸ ਕਹਿੰਦੇ ਨੇ ਵੀ ਅਸੀਂ ਕੋਈ ਵੀ ਹੋਵੇ, ਅਸੀਂ ਵੀ ਹੋਈਏ, ਅਸੀਂ ਵੀ ਆਪਣੇ ਬੱਚਿਆਂ ਨੂੰ ਪਾਮਲਨ ਆਇਲ ਜਿਹੜਾ ਆ ਉਹ ਦੇਣਾ ਨਹੀਂ ਚੰਗਾ ਸਮਝਾਂਗੇ। ਇਸ ਕਰਕੇ ਜਿਹੜੇ ਲਾਭਪਾਤਰੀ ਜਿਹੜੀ ਪੰਜੀਰੀ ਦੀ ਗੱਲ ਕਰ ਰਹੇ ਹਾਂ, ਪੰਜੀਰੀ ਦੇ ਵਿੱਚ ਵੀ ਜਿਹੜਾ ਉਹ ਸੋਇਆਬੀਨ ਦਾ ਤੇਲ ਦਾ ਇਸਤੇਮਾਲ ਕੀਤਾ ਜਾਂਦਾ ਸੀ। ਇਸ ਕਰਕੇ ਪੇਰੈਂਟਸ ਜਿਹੜਾ ਉਸ ਫੀਡ ਨੂੰ ਲੈਣ ਨੂੰ ਸਾਨੂੰ ਬਾਰ-ਬਾਰ ਮਨਾ ਕਰ ਰਹੇ ਸੀ। ਜਿਹੜਾ ਦਲੀਆ ਸੀ ਲੂਣ ਵਾਲਾ, ਉਹਦੇ ਵਿੱਚ ਬਹੁਤ ਜ਼ਿਆਦਾ ਹਲਦੀ ਦੀ ਮਾਤਰਾ ਹੁੰਦੀ ਸੀ, ਤੇ ਜਿਹੜਾ ਮਿੱਠਾ ਦਲੀਆ ਹੁੰਦਾ ਸੀ ਉਹਦੇ ਵਿੱਚ ਖੰਡ ਉਹਦੇ ਵਿੱਚ ਮਿਕਸ ਕਰਕੇ ਉਹ ਬਿਲਕੁਲ ਪਾਣੀ ਹੋ ਜਾਂਦਾ ਸੀ। ਇਸ ਕਰਕੇ ਲਾਭਪਾਤਰੀ ਉਸ ਚੀਜ਼ ਨੂੰ ਮਨਾ ਕਰ ਰਹੇ ਸੀ। ਬਹੁਤ ਵਾਰੀ ਵਿਭਾਗ ਨੂੰ ਵਿਭਾਗ ਦੇ ਅਧਿਕਾਰੀਆਂ ਦੇ ਧਿਆਨ ਵਿੱਚ ਲਿਆਂਦਾ ਗਿਆ, ਪਰ ਸਾਡੇ ਜਿਹੜੇ ਮਸਲੇ ਆ ਉਹ ਉਹ ਜਿਉਂ ਦੇ ਤਿਉਂ ਹੀ ਨੇ।
ਮੈਡਮ, ਜੇ ਤੁਹਾਡਾ ਨਾਂ ਹੁਣ ਸੁਣਵਾਈ ਹੋਈ ਤੇ ਫਿਰ ਨੈਕਸਟ ਕੀ ਤੁਸੀਂ ਕਾਰਵਾਈ?
ਹਾਂਜੀ, ਇਹ ਸਾਡੀ ਹੁਣ ਅ, ਅਸੀਂ ਕੋਈ ਵੀ ਜਿਹੜਾ ਸਾਡਾ ਫੈਸਲਾ ਸਾਡੀ ਅ, ਆਪਣੀ ਇੱਕ ਸਾਰਿਆਂ ਦੀ ਸਲਾਹ ਨਾਲ, ਜਥੇਬੰਦੀ ਦੀ ਅ, ਸਲਾਹ ਦੇ ਨਾਲ ਹੀ ਹੁੰਦਾ। ਜੋ ਸਾਨੂੰ ਅੱਗੋਂ ਫੈਸਲਾ ਆਏਗਾ, ਫਿਰ ਅਸੀਂ ਸਾਡਾ ਜਿਹੜਾ ਸੰਘਰਸ਼ ਹੈ ਇਸ ਤੋਂ ਵੀ ਸਖਤ ਅਸੀਂ ਕਰਾਂਗੇ।
ਜੀ, ਮੇਰਾ ਨਾਮ ਬਲਵੀਰ ਕੌਰ, ਮੈਂ ਜਲੰਧਰ ਅਰਬਨ ਬਲਾਕ ਪ੍ਰਧਾਨ। ਸੋ ਅੱਜ ਅਸੀਂ ਇੱਥੇ ਸਾਰੇ ਇਕੱਠੇ ਹੋਏ, ਬਹੁਤ ਦੁਖੀ ਮਨ ਦੇ ਨਾਲ ਇਕੱਠੇ ਹੁੰਦਾ ਬੰਦਾ, ਮ- ਮਜਬੂਰੀ ਹੁੰਦੀ ਸਾਡੀ ਵੀ। ਅਸੀਂ ਸਰਕਾਰਾਂ ਨੂੰ ਇੰਨੀ ਵਾਰੀ ਆਪਣੇ ਮੰਗ ਪੱਤਰ ਦੇ ਚੁੱਕੇ ਹਾਂ, ਪਰ ਸਾਡੀ ਇੱਕ ਵੀ ਸੁਣਵਾਈ ਨਹੀਂ ਹੋ ਰਹੀ। ਹੁਣ ਅੱਜ ਸਾਡਾ ਮੇਨ ਮੁੱਦਾ ਪੋਸ਼ਣ ਟਰੈਕਰ ਨੂੰ ਲੈ ਕੇ ਆ। ਨਾ ਤਾਂ ਸਾਨੂੰ ਸਰਕਾਰ ਕੋਈ ਮੋਬਾਈਲ ਦੇ ਰਹੀ ਆ, ਨਾ ਸਾਨੂੰ ਕੋਈ ਟੈਬ ਦੇ ਰਹੀ ਆ।
ਹੂੰ।
ਜਿੰਨਾ ਸਾਡਾ ਪੋਸ਼ਣ ਟਰੈਕਰ ਦਾ ਲੋਡ ਪੈ ਰਿਹਾ ਆ, ਉੱਤੋਂ ਦੀ ਬੈਨੀਫਿਸ਼ਰੀਆਂ ਦੀ ਕਹਿੰਦੇ ਕੇ ਵਾਈ ਸੀ ਕਰੋ। ਜਦੋਂ ਅਸੀਂ ਬੈਨੀਫਿਸ਼ਰੀਆਂ ਦੇ ਕੋਲੋਂ ਉਹਨਾਂ ਦੀ ਕੇ ਵਾਈ ਸੀ ਕਰਾਂਗੇ, ਉਹਨਾਂ ਤੋਂ O T P ਲਵਾਂਗੇ, ਤੇ ਲੋਕ ਸਾਨੂੰ ਉਲਟਾ ਕੁਝ ਵੀ ਉਹਨਾਂ ਦੇ ਅਕਾਊਂਟਾਂ ਦੇ ਨਾਲ ਛੇੜਛਾੜ ਹੁੰਦੀ ਆ ਤੇ ਉਹ ਪਹਿਲਾਂ ਸਾਡੇ ਤੇ ਗੱਲ ਆਉਂਦੀ ਆ। ਜਦ ਕਿ ਇਸ ਗੱਲ ਲਈ ਮਹਿਕਮੇ ਨੂੰ ਅਸੀਂ ਬਹੁਤ ਵਾਰੀ ਦੱਸ ਚੁੱਕੇ ਆ, ਉਹ ਨਾ ਤਾਂ ਸਾਡੀ ਗੱਲ ਨੂੰ ਇਸ ਚੀਜ਼ ਨੂੰ ਕੋਈ ਅੱਗੇ ਪਹੁੰਚਾਉਂਦੇ ਆ। ਸਾਨੂੰ ਨਹੀਂ ਪਤਾ ਮੰਤਰੀ ਤੱਕ ਇਹ ਗੱਲ ਪਹੁੰਚਦੀ ਜਾਂ ਨਹੀਂ ਪਹੁੰਚਦੀ। ਮੰਤਰੀ ਨੇ ਆਪਣਾ ਬਿਆਨ ਸੰਸਦ ਦੇ ਵਿੱਚ ਦੇ ਦਿੱਤਾ ਕਿ ਵਰਕਰ ਸਿਰਫ ਚਾਰ ਘੰਟੇ ਕੰਮ ਕਰਦੀ ਆ। ਚਾਰ ਘੰਟੇ ਦੇ ਬਜਾਏ ਸਾਨੂੰ ਤਾਂ ਚੌਵੀ ਘੰਟੇ ਕਰਨਾ ਪੈਣਾ, ਵੀਹ ਘੰਟੇ ਦਾ ਉਹਨਾਂ ਨੂੰ ਕੰਮ ਦਿਖਦਾ ਹੀ ਨਹੀਂ ਆ ਸਾਡਾ।
ਜਿਹੜਾ ਤੁਸੀਂ ਕਹਿੰਦੇ ਆ ਮੋਬਾਈਲ ਤੇ ਟੈਬ ਦਾ ਉਹਨਾਂ ਨੇ ਵਾਅਦਾ ਕੀਤਾ ਸੀ?
ਹਾਂਜੀ, ਸਾਨਾ ਸਰ ਹਰਿਆਣਾ ਦੇ ਵਿੱਚ ਦੋ ਵਾਰੀ ਟੈਬ ਮਿਲ ਗਏ, ਸਾਡੇ ਹਜੇ ਇੱਕ ਵਾਰੀ ਵੀ ਨਹੀਂ ਅਹ, ਹੋਇਆ।
ਹੂੰ।
ਵਰਕਰ ਆਪਣੇ ਆਪਣੇ ਫੋਨਾਂ ਤੇ, ਪਰਸਨਲੀ ਫੋਨਾਂ ਤੇ ਸਾਰੇ ਕੰਮ ਕਰ ਕਰਕੇ ਦੇ ਰਹੇ ਆ।
ਤੁਸੀਂ ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ ਹੈ?
ਸਾਰਿਆਂ ਨਾਲ ਸਰ, ਟੋਟਲ ਡਾਇਰੈਕਟੋਰੇਟ ਤੱਕ ਵੀ ਇਹ ਗੱਲ ਹੋਈ ਆ ਸਾਰੀ।
ਜਿਹੜੀਆਂ ਤੁਸੀਂ ਅੱਜ ਕਾਪੀਆਂ ਸਾੜੀਆਂ, ਉਹਦੇ ਵਿੱਚ ਕੀ ਆਇਆ ਬਜ਼ਟ 'ਚ?
ਹਾਂਜੀ, ਬਜਟ 'ਚ ਸਾਡਾ ਕੁਝ ਰੱਖਿਆ ਹੀ ਨਹੀਂ ਸਰ।
ਅੱਛਾ।
ਸਰਕਾਰ ਕਹਿ ਰਹੀ ਆ, ਬ- ਮੰਤਰੀ ਸਾਹਿਬਾ ਕਹਿ ਰਹੇ ਆ ਕਿ ਇਹਨਾਂ ਦੇ ਚਾਰ ਘੰਟੇ ਦਾ ਕੰਮ ਹੈ, ਚਾਰ ਘੰਟੇ ਦੇ ਵਿੱਚ ਇਹ ਅ, ਜੋ ਕੁਝ ਅਸੀਂ ਦੇ ਰਹੇ ਆ ਬਹੁਤ ਆ। ਹੁਣ ਮੈਂ ਮੰਤਰੀ ਸਾਹਿਬ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦੀ ਆ ਕਿ ਜੇ ਉਹ ਪਚਾਨਵੇਂ ਸੌ ਦੇ ਵਿੱਚ ਆਪਣਾ ਇੱਕ ਪਰਿਵਾਰ ਚਲਾ ਕੇ ਦੇਖੇ ਕਿ ਉਹ ਚੱਲਦਾ ਪਰਿਵਾਰ।
ਹੂੰ, ਠੀਕ।